ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਨੇ ਬੈਠੇ ਗੁੱਜਰ ਅੰਕਲ ਜੀ, ਬੁਲਾ ਲਓ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਕਈ ਦਿਨ ਤੋਂ ਕਮੈਂਟ ਆਉਂਦੇ ਸੀਗੇ ਕਿ ਵੀ ਡੈਡੀ ਬਾਰੇ ਅਪਡੇਟ ਦੇ ਦਿਓ, ਤੇ ਫਿਰ ਹੁਣ ਕੇਸ ਚੱਲਦਾ, ਥੋੜ੍ਹਾ ਟਾਈਮ ਲੱਗਦਾ, ਹੌਲੀ ਹੌਲੀ ਚੀਜ਼ ਅੱਗੇ ਵੱਧਦੀ ਹੈ। ਬਾਕੀ ਅੰਕਲ ਨੂੰ ਵੀ ਪਤਾ, ਅੰਕਲ ਨਾਲ ਵੀ ਕੁਛ ਹੋਇਆ ਸੀਗਾ ਗਲਤ।
ਹੂੰ, ਹੌਲੀ ਹੌਲੀ ਹੁੰਦਾ ਇਹ ਟਾਈਮ, ਇੱਕੋ ਲਗਤ ਥੋੜ੍ਹਾ ਅੱਗੇ।
ਹਾਂ, ਕਿ ਹੌਲੀ ਹੁਣ ਹੌਲੀ ਹੌਲੀ ਸਟੈਪ ਅੱਗੇ ਅੱਗੇ ਵਧੀ ਜਾਂਦੇ।
ਹੂੰ, ਹੌਲੀ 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 ਵਧਣਗੇ ਫਿਰ।
ਹਾਂ, ਥੋੜ੍ਹੇ ਫਿਰ ਤੁਹਾਨੂੰ ਪਤਾ ਹੈ ਇੰਡੀਆ ਵਿੱਚ ਹੈ, ਇੰਡੀਆ 'ਚ ਸੁਣਵਾਈ ਜਿਹੜਾ ਬੰਦਾ ਸਹੀ ਹੁੰਦਾ ਉਹਦੀ ਸੁਣਵਾਈ ਲੇਟ ਹੁੰਦੀ ਹੈ, ਜਿਹੜਾ ਬੰਦਾ ਗਲਤ ਹੁੰਦਾ ਉਹਦੀ ਸੁਣਵਾਈ ਛੇਤੀ ਹੋ ਜਾਂਦੀ ਹੈ।
ਹਾਂ, ਉਹ ਤਾਂ ਹੈ ਨਾ, ਹਾਂ, ਸਹੀ ਗੱਲ ਆ।
ਹੂੰ।
ਉਹ ਵਕੀਲ ਹੈ ਜੀ, ਉਹ ਕਾਪੀਆਂ ਫਾਈਲਾਂ ਬਣਨਗੇ, ਹੌਲੀ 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 ਅੱਗੇ ਤੇ ਅੱਗੇ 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 ਜਾਊਗਾ ਫਿਰ।
ਹਾਂਜੀ। ਹੂੰ।
ਕੇਸ।
ਬਾਕੀ ਦੇਖਦੇ ਹਾਂ ਮਹਾਰਾਜ ਦੀ ਕਿਰਪਾ ਨਾਲ। ਬਾਕੀ
ਹੋ ਜਾਣੀ, ਹੋ ਜਾਣੀ ਬਾਬੇ
ਬਾਕੀ ਤੁਸੀਂ ਵੀ ਬਾਈ ਸਪੋਰਟ ਕਰਿਓ, ਤੁਹਾਡੀ ਸਪੋਰਟ ਦੇ ਨਾਲ ਹੈਗੀ ਹੈ ਨਾਲ, ਅਤੇ ਹੋਰ ਸਪੋਰਟ ਕਰਿਓ।
ਮਹਾਰਾਜ। ਆਪਾਂ ਤੈਨੂੰ ਭਾਈ ਕਰਾਂਗੇ, ਆਪਾਂ ਤੇਰੇ ਕੋਲੇ ਰਹਿੰਦੇ ਆਪਾਂ, ਤੈਨੂੰ ਤਾਂ ਕੋਈ ਤੈਨੂੰ ਕੋਈ ਫਿਕਰ ਨਹੀਂ, ਕੋਈ ਚੱਕਰ ਨਹੀਂ ਆਪਾਂ ਨੂੰ ਤੈਨੂੰ।
ਹਾਂਜੀ। ਹੂੰ। ਥੋੜ੍ਹਾ ਹੋ ਤਾਂ ਜਾਂਦਾ ਹੁਣ, ਕਰ ਵੀ ਕਿਆ ਸਕਦੇ ਹੁਣ।
ਹਾਂ, ਇਹ ਗੱਲ।
ਹੂੰ।
ਦੇਖੋ, ਝੂਠ ਸੱਚ ਤਾਂ ਨਿਕਲ ਆਉਂਦਾ ਨਾ।
ਹਾਂਜੀ ਹਾਂਜੀ।
ਜੇ ਸੱਚ ਆ, ਆਪਾਂ ਨੂੰ ਕੋਈ ਚੱਕਰ ਹੀ ਨਹੀਂ। ਮਹਾਰਾਜ ਦਾ ਨਾਂ ਜਪੋ, ਉਹਦੀ ਬਾਣੀ ਪੜ੍ਹੋ, ਮਹਾਰਾਜ ਆਪ ਸਹਾਈ ਆ।
ਹਾਂਜੀ।
ਬਾਣੀ ਮਹਾਰਾਜ ਦੀ ਪੜਾਂਗੇ ਨਾ, ਮਹਾਰਾਜ ਆਪ ਸਹਾਈ ਹੁੰਦੇ ਆ। ਕਿ ਝੂਠ ਔਰ ਸੱਚ ਦਾ ਬਹੁਤ ਨਤਾਰਾ ਹੀ ਹੋ ਜਾਂਦਾ।
ਹਾਂਜੀ ਹਾਂਜੀ। ਬਾਕੀ ਹੈ ਵੈਸੇ ਸਾਡਾ ਦੇਖੋ ਥੋੜ੍ਹੇ ਕੋਰਟ ਕਚਹਿਰੀਆਂ ਨੇ ਕੰਮ ਤਾਂ ਥੋੜ੍ਹੇ ਹੁਣ ਲੰਬੇ ਪੈ ਜਾਂਦੇ ਆ ਕਿ।
ਹਮ, ਲੰਬੇ ਆ ਜੀ, ਲੰਬੇ ਲੰਬੇ।
ਹਾਂਜੀ। ਹਾਂ, ਵੈਸੇ ਹੌਲੀ ਹੌਲੀ ਕੰਮ ਹੁਣ ਚੱਲ, ਤੁਹਾਨੂੰ ਕੀ ਕਿਆ ਕਿਆ ਗੱਲਾਂ ਦੱਸਾਂ, ਕੋਈ ਇਸ ਗੱਲਾਂ ਦੱਸਣ ਵਾਲੀ ਵੀ ਹੈਗੀਆਂ, ਕੁਛ ਗੱਲਾਂ ਦੱਸਣ ਵਾਲੀ ਵੀ ਨਹੀਂ ਹੁੰਦੀਆਂ।
ਹਾਂ, ਕੋਈ ਨਹੀਂ ਹੈਗਾ, ਸਹੀ ਗੱਲ ਹੈ, ਸਹੀ ਗੱਲ ਹੈ। ਪੜ੍ਹਦੇ ਹੁੰਦੇ।
ਹਾਂ, ਬਸ ਤੁਹਾਨੂੰ ਪੜ੍ਹਦੇ ਹੁੰਦੇ ਆ, ਐਂ ਗੱਲ ਦੱਸ ਦਿੰਦਾ। ਹੁਣ ਸਟੈਪ ਬਾਏ ਸਟੈਪ ਅਸੀਂ ਅੱਗੇ ਅੱਗੇ ਹੌਲੀ ਹੌਲੀ ਵੱਧ ਰਹੇ ਆ ਕਿ ਜ਼ਮਾਨਤ ਆਪਾਂ ਨੂੰ ਮਿਲ ਜੂਗੀ।
ਚਲੋ ਵਧੀਆ ਗੱਲ ਹੈ ਜੀ ਤੁਹਾਡੀ।
ਬਾਕੀ ਰੱਬ ਸੁੱਖ ਰੱਖੇ, ਛੇਤੀ ਮਿਲ ਜਾਵੇ। ਬਾਕੀ ਤੁਸੀਂ ਦੁਆਵਾਂ ਕਰਿਓ, ਅਰਦਾਸਾਂ ਕਰਿਓ।
ਤੇ ਮਹਾਰਾਜ ਲੱਖ ਦਾਤਾ ਅੱਗੇ ਫੀ ਫਰਿਆਦ ਕਰਦੇ ਡੇਲੀ, ਸੁਬਾਹ ਸਾਂਝ ਸਵੇਰ, ਮਹਾਰਾਜ ਰਾਖੀ ਕਰਨੀ ਉਹਨਾਂ ਦੇ ਐਨ ਉਹਨਾਂ ਨੂੰ ਜ਼ਬਾਨ ਤੇ।
ਹਾਂਜੀ। ਹੂੰ। ਹੁਣ ਡੈਡੀ ਜੀ ਨੇ ਮੋਟਰ ਬਣਾਈ ਸੀਗੀ ਕਿ ਉਰੇ ਜੀਅ ਲੱਗੇ, ਰੌਣਕ ਲੱਗੇ।
ਹੋਰ ਜੀ, ਹੋਰ ਹੋਰ।
ਫਿਰ ਉਰੇ ਹੁਣ ਤੁਸੀਂ ਦੇਖਿਆ ਸੀਗਾ, ਫਿਰ ਮੇਰਾ ਵੀ ਮਹੀਨਾ ਦੋ ਮਹੀਨੇ ਗੇੜਾ ਨਹੀਂ ਵੱਜਿਆ, ਮੀਂਹ ਪਈ ਗਿਆ, ਉਰੇ ਖੱਬਲ ਖੁੱਬਲ ਕਾਫੀ ਆ ਗਿਆ ਤਾਂ ਫਿਰ ਉਰੇ ਬਹਿਣੇ ਨੂੰ ਵੀ ਨਹੀਂ ਜੀਅ ਕਰਦਾ ਸੀਗਾ।
ਹੂੰ ਹੂੰ, ਬਹੁਤ ਜੀ ਬਹੁਤ। ਹੂੰ, ਨਹੀਂ ਨਹੀਂ ਗੱਲ ਤਾਂ
ਫਿਰ ਮੈਂ ਚੱਲ ਮੈਂ ਮਾੜੀ ਮੋਟੀ ਸਫਾਈ ਕਰੀ, ਫਿਰ ਮੈਨੂੰ ਉੱਧਰ ਕੰਮ ਪੈ ਜਾਂਦਾ ਸੀਗਾ। ਚੱਲ ਮੈਂ ਕਿਹਾ ਅੰਕਲ ਨਾਲ, ਹਾਂ, ਫਿਰ ਮੈਂ ਅੰਕਲ ਨੂੰ ਬੁਲਾਇਆ।
ਕੋਈ ਗੱਲ ਨਹੀਂ ਬਾਈ, ਤੇਰੇ ਨਾਲ ਆਪਾਂ। ਹਾਂ, ਕੋਈ ਚੱਕਰ ਨਹੀਂ।
ਅੰਕਲ ਨੇ ਤੁਹਾਡੇ ਸਾਹਮਣੇ ਮੋਟਰ ਦੀ ਐਨ ਗੱਲ ਜਿੱਕਣਾ ਮੋਟਰ ਪਹਿਲਾਂ ਡੈਡੀ ਛੱਡ ਗਏ ਸੀਗੇ, ਉੱਦਾਂ ਦੀ ਉੱਦਾਂ ਬਣਾਤੀ, ਸਬਜ਼ੀਆਂ ਵੀ ਲਾਤੀਆਂ, ਪਾਰਕ ਵੀ ਸਹੀ ਕਰਤੀ, ਖੱਬਲ ਖੁੱਬਲ ਸਾਰੇ ਖੇਤ ਆਪਾਂ ਨੇ ਐਨ ਵਾਹ ਵੂਹ ਤੇ।
ਉੱਦਾਂ ਹੀ ਦੀ ਉਹ ਕੋਈ ਚੱਕਰ ਨਹੀਂ। ਸਹੀ ਹੈ। ਤੈਨੂੰ ਬੈਠਣ ਨਹੀਂ ਦਿੰਦੇ ਮੁਕੇ ਇੱਕ ਵਾਰ। ਹਾਂ,
ਹੂੰ। ਬਾਕੀ ਦੇਖੋ ਬਾਈ ਹੁਣ ਰੱਬ ਅੱਗੇ ਅਰਦਾਸ ਤਾਂ ਰੋਜ਼ ਕਰਦੇ ਆ।
ਅਰਦਾਸ ਜ਼ਰੂਰੀ ਹੈ, ਮਹਾਰਾਜ ਆਪੇ ਸੁਣ ਲੈਂਦਾ ਅਰਦਾਸ ਤਾਂ।
ਹਾਂਜੀ ਹਾਂਜੀ।
ਜੇ ਆਪਾਂ ਅਰਦਾਸ ਕਰੂੰਗੇ ਉਹਦੇ ਅੱਗੇ, ਅਰਦਾਸ ਆਪੇ ਹੀ ਸੁਣਦਾ ਮਹਾਰਾਜ।
ਹੂੰ।
ਤੇ ਦੋ ਕੁ ਇੱਕ ਥੋੜ੍ਹੀ ਖੁਸ਼ਖਬਰੀ ਵੀ ਹੈ ਕਿ ਮੈਂ ਮਾਮਾ ਬਣ ਗਿਆ।
ਚਲੋ ਕੋਈ ਨਹੀਂ।
ਅਹ ਮੇਰੀ ਜੈਸਮੀਨ ਦੀਦੀ ਦੇ ਹੋਈ ਹੈ, ਬੇਟੀ ਹੋਈ ਹੈ ਉਹਨਾਂ ਦੇ, ਲੜਕੀ ਕੱਲ੍ਹ ਹੋਈ।
ਅੱਛਾ ਜੀ,
ਅੱਜ ਵੈਸੇ ਦਿਨ 'ਚ ਮਿਲ ਵੀ ਆਇਆ ਸੀਗਾ, ਅੱਜ ਸ਼ਾਇਦ ਉਹਨਾਂ ਨੂੰ ਛੁੱਟੀ ਵੀ ਹੋ ਜਾਣੀ। ਬਾਕੀ ਦੇਖਦੇ ਸ਼ਾਮ ਨੂੰ ਘਰ ਆ ਗਏ, ਘਰਾਂ ਵੀ ਮਿਲਾਂਗੇ।
ਠੀਕ।
ਹਮ,
ਮਹਾਰਾਜ ਨੂੰ ਭਾਗ ਲਾਵੇ।
ਧੰਮਾ ਮਿਸਤਰੀ ਆ ਤਾਂ
ਹਾਂਜੀ ਹਾਂਜੀ, ਦਾਗਾ ਤੇ ਆਏ ਹੋਏ ਭੈਣੀ ਮੁੰਡਾ ਜੀ ਉਹ ਟਰੈਕਟਰ
ਠੀਕ ਹੈ, ਮੈਂ ਫੋਨ ਅੱਛਾ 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 ਬੁਲਾਉਂਦਾ ਸੀ, ਕਹਿੰਦਾ ਆ ਜਾ ਮੋਟਰ ਪਰ ਨੂੰ, ਕਹਿੰਦਾ ਠੰਡਾ ਲਿਆਈ।
ਆਉਂਦਾ ਉਹ ਦਾਗਾ ਦਾ
ਮੈਂ ਚੱਲ ਕੋਈ ਨਹੀਂ ਲਿਆਉਂਦਾ।
ਠੰਡਾ ਲਿਆ ਸੀਗਾ।
ਹਾਂ, ਅੰਕਲ ਨੂੰ ਵੀ ਬੁਲਾ ਦਈਏ। ਲੋ ਜੀ ਪੀਓ।
ਕੋਈ ਨਹੀਂ ਕੋਈ ਨਹੀਂ।
ਹਮ, ਤੇ ਚਲੋ ਬਈ ਬਾਕੀ ਦੇਖਦੇ ਹਾਂ, ਧੰਮਾ ਮਿਸਤਰੀ ਆਏ ਤਾਂ ਉਹਨਾਂ ਨਾਲ ਗੱਲਾਂ ਮਾਰਦੇ ਆ ਬਾਕੀ। ਲੋ ਜੀ, ਤੇ ਇੱਧਰ ਅੰਕਲ ਨੇ ਦੇਖੋ, ਇਹਦੇ ਨਾਲ ਬੀਜ ਵਿੱਚੇ ਗਿਰੀ ਜਾਂਦੇ ਆ, ਦੁਬਾਰਾ ਦੁਬਾਰਾ ਉੱਗੀ ਜਾਂਦੇ ਆ, ਉਹ ਦੇਖੋ।
ਮੈਂ ਅੱਜ ਪੱਤੇ ਹੁਣ ਸਾਫ਼ ਕਰਿਆ, ਦੇਖਿਆ ਨਾ
ਅੰਕਲ ਨੇ ਗਮਲੇ ਤਿਆਰ। ਹਾਂਜੀ, ਕੋਈ ਨਾ ਕੋਈ ਨਾ। ਅੰਕਲ ਨੇ ਕਿੰਨੇ ਗਮਲੇ ਚ ਲਾਤਾ?
ਗਮਲੇ ਤੇਰੇ ਕਰਤੇ ਗਿਆਰਾਂ ਗਮਲੇ ਹੋ ਗਏ
ਇੱਕ, ਦੋ, ਤਿੰਨ, ਚਾਰ, ਪੰਜ, ਛੇ ਤੇ ਸੱਤ, ਸੱਤਵਾਂ ਆਹ, ਅੱਠ, ਨੌ,
ਸਾਰੇ ਗਮਲੇ ਤੇਰੇ ਕਰਦੇ। ਸੱਤ, ਅੱਠ, ਨੌ, ਉਹ ਉੱਥੇ ਦਸ।
ਉਹ ਦਸਵਾਂ। ਜਿਹਨੇ ਸਾਰੇ ਬੂਟੇ ਲਾਏ ਆ, ਉਹ ਬੂਟਾ ਹੈ ਬਈ ਆਹ। ਹੈ ਪਤਾ ਨਹੀਂ ਕਾਹਦਾ ਹੈ।
ਹੁਣ ਵੀ ਬਹੁਤ ਆ, ਹੁਣ ਵੀ ਬਹੁਤ ਆ ਉੱਥੇ ਬਹੁਤ।
ਹੈ ਹੂੰ ਬਈ ਆ ਗਿਆ ਉੱਪਰ ਪੈਂਦੇ, ਹੁਣ ਤਾਂ ਨਹੀਂ ਪੈਂਦੇ ਇਹ। ਫੋਨ 'ਤੇ ਲੱਗਿਆ ਹੋਇਆ। ਇਹਨੂੰ ਬੁਲਾ ਦਈਏ ਠੰਡਾ ਹੈਂ? ਕੋਈ ਨਹੀਂ ਬੁਲਾ ਲੈਂਦੇ ਆ, ਇਹ ਜੇ ਬੁਲਾ ਲੈਂਦੇ।
ਆ ਪਈ ਆ ਫਿਰ।
ਹੂੰ ਲੈ ਬਈ ਆ ਜਾਓ, ਠੰਡਾ ਪੀ ਲਓ। ਉਹ ਪੀ ਲਓ ਇੱਕ, ਉਹ ਹੈਗਾ ਸਾਡੇ ਕੋਲ ਬਹੁਤ, ਇੱਕ ਗਲਾਸ।
उसको दे दीजिएगा वो
ਕੌਣ? ਕਮਲੇ।
मेरे मना किया हुआ है, दवाई खाते हैं।
ਅੱਛਾ ਮਨਾ, ਅੱਛਾ ਦਵਾਈ।
ਅੱਛਾ ਅੱਛਾ, ਉਹ ਦੂਸਰੇ ਨੇ ਦੇ।
ਕਿਆ ਹੋ ਗਿਆ?
पेट में थोड़ा इन्फेक्शन जा हो गया लीवर में।
ਅੱਛਾ ਅੱਛਾ, ਉਹ ਗਰਮੀ ਵੱਧ ਗਈ ਅੰਕਲ।
ਤੂੰ ਪੀ ਲਾ, ਮੈਂ ਬੁਲਾ ਦੋ।
ਕੋਈ ਨਹੀਂ ਕੋਈ ਨਹੀਂ, ਗਰਮੀ ਕਿਉਂਕਿ ਤਿੰਨ ਦਿਨ ਚ ਬਹੁਤ ਗਰਮੀ ਵਧੀ ਆ।
हाँ, इतनी
ਮੇਰਾ ਵੀ ਦਿਨ ਵਿੱਚ ਸਿਰ ਦੁਖਦਾ ਤਾ। ਹੁਣ ਨਹੀਂ ਪੈਂਦੇ ਉੱਪਰ?
हैं।
ਹੁਣ ਨਹੀਂ ਪੈਂਦੇ
हूँ तो दो तीन बंदा है, फिर आएगा पाँच चार दिन में बंदा आएगा फिर कर देगा।
ਹੈ? ਅੱਛਾ ਅੱਛਾ ਅੱਛਾ, ਹੁਣ ਉੱਥੇ ਹੀ ਪੈ ਜਾਂਦੇ ਆ।
हाँ, ये दो तीन बंदा ये
ਬੰਦੇ
ਹੁਣ ਮੌਸਮ ਦਾ ਵੀ ਫਰਕ ਪੈ ਗਿਆ।
ਬੰਦੇ ਘੱਟ ਆ।
ਹਾਂ, ਤੇ ਉੱਧਰ ਵੀ ਪੈਣਾ ਹੁੰਦਾ ਏ।
ना, फिर आ जाएगा बंदा ये दो तीन दिन में। तो ये दशहरे के कल वेला गाड़ी करेगा।
ਹੂੰ ਕਹਿੰਦੇ ਰਾ ਮੈਂ ਪਤਾ ਨਹੀਂ ਕਿੱਥੇ ਗਿਆ ਵਾ ਇੱਕ ਬੰਦਾ।
ਉਹ ਤਾਂ ਉੱਥੇ ਆ ਮਾਛੂ ਵਾਲੇ,
और मासू मासू वाला
ਮਾਛੋੜੇ ਕਿਆ ਕਰਦੇ ਨੇ ਕਹਿੰਦਾ।
ਮਾਛੂ ਵਾਲੇ ਜਿਹੜੇ ਨੇ ਉਹ ਪਰਾਲੀ ਦੇ ਪਿੰਨੇ
और पोइंडा वाला नहीं।
ਹਾਂ ਹਾਂ, ਸਮਝ ਗਿਆ ਸਮਝ ਗਿਆ, ਸਮਝ ਗਿਆ।
ਬੰਨਦੇ ਆ, ਉਹ ਟਰੈਲੀ ਲੱਗ ਹੋਏ ਉਹਦੇ ਸਾਹ ਆ ਗਿਆ, ਸਾਹ ਵੜ ਗਿਆ ਤਾਂ ਉਹ ਆਪਣੀ ਵੱਟ ਤੇ ਕੋਲ ਤੇ
ਉਹ ਕਰਦੇ ਆ। ਠੀਕ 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 ਹੈ। ਕਿੱਥੇ ਸਾਹ ਗਿਆ?
ठंडा पीना पी।
ਆ ਜਾ ਬਈ ਓਏ, ਆ ਜਾ, ਆ ਜਾ ਓਏ, ਤੂੰ ਮੇਰਾ ਖਿਆਲ ਰੱਖ।
ਆ ਪੀ ਲਓ, ਆ ਜਾਓ, ਠੰਡਾ ਪੀ ਲਓ,
ਚੁੱਕੋ
ਪੀਓ ਠੰਡਾ ਠੰਡਾ। ਧੰਮੇ ਮਿਸਤਰੀ ਵੱਲੋਂ ਪਾਰਟੀ ਹੈ।
ਕੰਮਾਂ ਵੀ ਆਉਂਦਾ ਆ ਜਾਂਦਾ ਦਾਗਾ ਮੇਰਾ
ਧੰਮਾ ਆਇਆ, ਇਹਨੂੰ ਕਹਿੰਦਾ ਮੈਂ ਆ ਗਿਆ। ਹਾਂ, ਟਾਈਮ ਲੱਗ ਜਾਂਦਾ।
ਚ
ਸਪਰੇਅ ਕਰਕੇ ਆਏ ਨਾ? ਅੱਛਾ, ਗੰਨਾ ਕਰਕੇ ਆਏ ਹੋਣੇ।
आज गन्ना बांध के आए।
ਅੱਛਾ ਠੀਕ ਆ। ਆਹ ਗੰਨਾ ਬੰਨ ਹੋ ਜੂ ਸਾਹਮਣੇ ਵਾਲਾ?
ਇਹਦਾ ਉੜ ਗਿਆ ਹੋਇਆ ਜ਼ਿਆਦਾ
ਨਹੀਂ, ਇਹਦਾ ਉਹ ਖਰਾਬ ਹੀ ਹੋ ਗਿਆ, ਹੁਣ ਤਾਂ ਨਹੀਂ ਆਉਣਾ ਹੈ ਸਰ ਨੇ ਬਾਬੇ ਦਾ।
बांध तो हो जाएगा। है किसका है?
ਕਰਨੇ ਦਾ ਉਹ ਇਹ ਨਹੀਂ
ये नहीं बनाने वाला। बनवाएगा तो बांध
ਇਹ ਨਹੀਂ
ਬੰਨਣਾ।
देंगे हम क्या ना बनवाएगा तो बांध देंगे।
ਹੋਣਾ, ਇਹਦਾ ਖਰਾਬ ਹੋ ਗਿਆ ਗੰਨਾ।
ਉਹ ਲੈ, ਉਹ ਕਿੱਥੇ ਬਣਾਉਣਾ, ਆਪਾਂ ਤਾਂ ਊਂ ਕਰਦੇ ਆ ਤੁਹਾਨੂੰ।
ਉਹ ਨਹੀਂ ਨਹੀਂ, ਉਹ ਉਦਾਂ ਗੱਲ ਕਰਦੇ, ਉਹਦਾ ਖਰਾਬ ਹੋ ਗਿਆ ਗੰਨਾ ਇਹ।
हाँ जी हाँ।
ਨਹੀਂ, ਉਹਨਾਂ ਦਾ ਗੰਨਾ ਤਿਆਰ ਹੋਣਾ ਚਾਹੀਦਾ ਤਾਂ। ਵੀ ਪਾਣੀ ਬਹੁਤ ਖੜਾ ਰਿਹਾ ਸਾਡੇ।
बूटा करके खड़ा हो गया।
ਬੱਲੇ, ਇੱਕ ਸਾਰ ਦੀ ਥੱਲੇ ਝੋਲੀਆਂ
ਉਹ ਇਹ ਝੋਲਾ ਨਹੀਂ ਹੋਰ ਕੋਈ ਕਿੱਥੇ ਆ ਲਿਆਈ ਯਾਰ, ਸਾਨੂੰ ਸਮਾਨ ਪਾਉਣ ਦੀ ਔਖੀ ਨਹੀਂ।
आएगा ले आ दूंगे कोई ना। ठीक है ठीक ठीक है तो आ- आएंगे ना इधर तो।
ਰੋਟੀ। ਚਲੋ ਵੀ ਆਪਣੇ ਪਾਰਕ 'ਚ ਵੀ ਖੱਬਲ ਵਧਣ ਲੱਗ ਗਿਆ ਹੁਣ ਵੀ, ਇਹਦੀ ਵੀ ਕਟਾਈ ਹੋਣੀ ਹੈ, ਪਰ ਮਸ਼ੀਨ ਆਪਣੇ ਪਾਸ ਹੈ ਨਹੀਂ। ਦੇਖਾਂਗੇ ਜੇ ਮਸ਼ੀਨ ਲੱਭ ਗਈ। ਤੇ ਬਈ ਘਰ ਦੱਸਿਓ, ਇਦਾਂ ਦਾ ਬੂਟਾ ਲਈਏ ਗੱਬੇ ਐਨ ਕਿੰਨਾ ਸੋਹਣਾ। ਜੇ ਐਨ ਗੱਬੇ ਲੱਗਿਆ ਹੁੰਦਾ ਫੇਰ ਬਹੁਤ ਸੋਹਣਾ ਲੱਗਣਾ ਦਾ ਇਹ। ਤੇ ਜਿਹੜੀ ਆਪਾਂ ਸਪਰੇਅ ਕਰੀ ਸੀਗੀ, ਹੋਰ ਫੇਰ ਇੱਧਰ ਹੀ ਸਾਡੇ ਹੌਲੀ ਹੌਲੀ ਖੱਬਲ ਮਰਨ ਲੱਗ ਗਿਆ, ਬੂਟਿਆਂ ਦੇ ਵਿੱਚ ਤਾਂ ਐਨ ਮਰ ਗਿਆ। ਆਹ ਦੇਖੋ, ਤੇ ਉਹ ਸਾਹਮਣੇ ਦੇਖੋ ਕੌਣ ਆਉਂਦਾ, ਧੰਮਾ ਮਿਸਤਰੀ। ਅੰਕਲ ਕੌਣ ਆ ਗਿਆ?
ਇਹ ਕੰਮਾ ਕੰਮਾ
ਧੰਮਾ ਮਿਸਤਰੀ। ਤੇ ਬੈਕ ਸਾਈਡ ਵੀ ਸਾਡਾ ਖੱਬਲ ਐਨ ਸੁੱਕ ਗਿਆ, ਚੈੱਕ ਕਰੋ। ਹੌਲੀ ਹੌਲੀ ਫੁੱਕਿਆ ਨਾ ਅੰਕਲ, ਜਿੱਥੇ ਤੇ ਜਰਾ ਧੁੱਪ ਪਈ ਗਈ ਉਹ ਨਾਲ ਦੀ ਨਾਲ ਸੁੱਕ ਗਿਆ।
ਉਹ ਪਤਾ ਕੀ ਮੈਂ ਕੱਲ ਧੁੱਪਾਂ ਦੀ ਛਾਵਾਂ ਹੋ ਗਈ ਤੀ, ਹੁਣ ਅੱਜ ਧੁੱਪਾਂ ਹੋ ਗਈ।
ਹਾਂਜੀ,
ਆਹ ਦੇ ਸਾਰੇ ਇੱਧਰ ਉਹ ਪਿਆ ਦੇਖ ਜਿਹੜਾ ਤਾਂ ਕਰਿਆ
ਸਾਰਾ ਫੁੱਕਤਾ ਲੈ, ਹਾਂ ਉਹ ਵੀ ਫੂਕਤਾ ਸਾਰੇ। ਜਿੱਥੇ ਰਹਿ ਗਿਆ ਆਪਣੇ ਕੋਲ ਪੰਪ ਪਿਆ ਹੀ ਆ, ਮਾਰ ਦਾਂਗੇ ਲਿਆ ਕੇ।
ਦੋ ਪੰਪ ਹੋ ਜਾਣੇ।
ਹਾਂ, ਜਿੱਥੇ ਇੱਥੇ ਰਹਿ ਗਿਆ ਉੱਥੇ ਤਾਂ ਮਾਰ ਦਾਂਗੇ। ਆਹ ਤਾਂ ਇਕੱਲੇ ਸੁਕਾ ਤਾ ਨੇ ਇੰਨਾ ਕੁ ਤਾਂ।
ਹੂੰ ਤੇਜ਼ ਤੀ ਦਵਾਈ ਤੇਜ਼ ਤੀ, ਉਹ ਖੂੰਜਾ ਵੀ ਤੇ ਛੱਡਿਆਂ ਦਾ ਇੱਕ ਤੇ ਉਹਦੇ ਨਾਲ ਨਾਲ ਨਹੀਂ ਵੱਟ ਤੇ ਲਾਇਆ ਉਹ ਗੰਨੇ ਵਾਲੀ ਦੇ ਇੱਕ ਉਰਲੀ ਸਾਈਡ ਅੰਦਰਲੀ ਸਾਈਡ ਆਪਾਂ ਨੇ ਖਾਲ ਆ ਨਾ ਯਾਰ ਉੱਥੇ ਖਾਲ ਨਹੀਂ ਹੈਗੀ, ਆਪਾਂ ਨੇ ਅੰਦਰਲੀ ਸਾਈਡ ਲਾਉਣਾ ਹੈ।
ਇਹ ਰਹਿ ਗਿਆ, ਉਹ ਖੁੰਝੇ 'ਚ ਰਹਿ ਗਿਆ ਮੈਂ ਕਹਿੰਦਾ। ਕਿਹੜੀ ਗੰਨੇ ਦੇ ਨਾਲ ਨਾਲ ਉਹ ਫੇਰ ਮੈਂ ਧਾਨਾ ਕਰਕੇ ਨੀ ਲਾਇਆ। ਹਾਂ, ਮੈਂ ਧਾਨਾ ਕਰਕੇ। ਹਾਂ ਚੱਲ ਲਾ ਦਾਂਗੇ।
ਉਹ ਤਾਂ ਖੱਬਲ ਦੀ ਗੱਲ ਕਰਦੇ ਆ।
ਨਹੀਂ, ਉਹ ਖੱਬਲ ਸਪਰੇਅ ਕਰੀ ਤੀ ਗੱਲ ਆ ਉਹਦੇ ਕਰਕੇ।
ਸਿੱਧੂ ਮੂਸੇਵਾਲੇ ਦੀ ਸ਼ਰਟ ਪਾਈ ਫਿਰਦਾ ਮੁੰਡਾ ਬਾਈ,
ਹੋਏ ਵੀ ਸਿੱਧੇ ਮੁੱਛੇ ਵਾਲੇ ਹੀ ਆ।
ਆ ਨਹੀਂ ਸਕਦੇ।
ਆਲ ਰਾਊਂਡਰ ਹੈ।
ਆ ਮੁੰਡਾ ਮਰ ਗਿਆ ਉੱਥੇ ਜਾ ਕੇ ਆ ਹੁਣ।
ਅੱਛਾ ਅੱਛਾ, ਠੰਡਾ ਵੀ ਉਹ ਗਰਮ ਹੋ ਜਾਣਾ ਤੁਹਾਡਾ।
ਕੱਲਾ ਠੰਡਾ।
ਨਾ ਦੇ ਲੈ ਕੇ ਗੱਲਾਂ ਕਰਦਾ ਅੰਕਲ।
ਤੇ ਮੈਂ ਤਾਂ ਕੁਝ ਨਹੀਂ ਕਹਿਣਾ।
ਹੂੰ
ਕਿੱਧਰ ਆ? ਆ ਬਹੁਤ ਹੀ ਬੜੀ ਚੱਕ ਲਿਆ ਰਹਾ।
ਓਏ ਮੈਂ ਸਾਰੇ ਨੂੰ ਪਿਲਾ ਦਈਏ,
ਜਿਹਦੇ ਕਰਮਾਂ ਚ ਪੀ ਗਏ, ਬਾਕੀ ਤੇਰਾ ਹਿੱਸਾ।
ਪੀ ਗਏ ਬਈ, ਆ ਕੇ ਦਾਲ ਆ ਗਏ।
ਇਹ ਦਾ
ਇਹ ਪਾਣੀ ਹੈ,
ਲੈ
ਪਾਣੀ ਆ ਹੈ।
ਪਾਣੀ ਹੈ, ਦੇਖ ਲੈ।
ਕਾਲਾ ਨੂਨ ਨਹੀਂ ਪਿਆ?
ਕਾਲਾ ਨੂਣ ਨਹੀਂ ਹੈਗਾ ਯਾਰ।
ਖਾਣ ਨੂੰ ਨਹੀਂ ਅਸੀਂ ਰੱਖਦੇ।
ਲਿਆਉਂਗੇ ਨੂਣ ਨਾਨ ਸਾਰੇ ਨੇ।
ਹੂੰ ਅੰਕਲ ਦੱਸਦੇ ਨੇ ਹੁਣ ਬੰਦਾ ਮਿਸਤਰੀ ਆ ਗਿਆ, ਕਮੀ ਪੇਸ਼ੀ ਅੰਦਰ ਫਰਸ਼ ਦੀ।
ਪਿਆ ਤੁਸੀਂ? ਹਾਂ,
ਹੂੰ
ਕੋਈ ਨਹੀਂ ਹੈਗੀ ਵੀਰੇ।
ਦਾ ਦੇ।
ਠੀਕ,
ਨਹੀਂ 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 ਹੈਗੀ, ਐਵੇਂ ਜਾਣ ਤੈਨੂੰ।
ਇੱਕ ਇੱਕ ਕਮੀ ਪੇਸ਼ੀ ਹੈ, ਢਾਲ ਰੱਖਣੀ ਦੀ, ਢਾਲ ਨਹੀਂ ਰੱਖੀ
ਕਾਲਾ ਰੱਖੇ ਨਹੀਂ ਨਾ ਦੀ ਖੜਨਾ ਕਿਤੇ ਇੰਨਾ ਮਾਲ, ਖੜਨਾ ਨਹੀਂ ਇੰਨਾ ਮਾਲ।
ਹੈ। ਉਹਦੇ 'ਚ ਆਪਾਂ ਦੂਏ ਲੋਟ ਉਹਦੇ ਨਾਲ ਪਾਉਂਦੇ ਗਰਮਾਲੇ ਨਾਲ, ਫੇਰ ਹੋਣੀ ਦੀ
ਕਿਹਦੇ ਨਾਲ? ਇਹਦਾ ਵੀ ਮਾਲ ਪੈਣਾ ਦਾ ਬਜਰੀ ਤਾਂ ਖੜਨਾ ਦਾ
ਬਜਰੀ ਸੀਮਿੰਟ ਰੇਤੇ ਨਾਲ ਨਹੀਂ ਖੜਨਾ ਤਾਂ। ਹਾਂ
ਪੱਟ ਹੋ ਜਾਣਾ ਦਾ।
ਉਹ ਪੱਟ ਹੋ ਜਾਣ ਤੇਰੇ ਵੀ ਪੱਟਣਾ ਕਿਤੇ।
ਆ ਇਹ ਆਪਾਂ ਕਿਹੜਾ ਇੰਨਾ ਉਹ ਕਰਨਾ, ਜਿਹੜੇ ਉਹਦਾ ਐ ਹੈ ਕਿ ਡੇਲੀ ਤੁਰਨਾ,
ਆਹੋ, ਆਪਾਂ ਤਾਂ ਕਦੇ ਕਦਾਈ ਹੋਇਆ ਜਾਂ ਸਵੇਰੇ ਝਾੜੂ ਲੱਗਦਾ, ਫਿਰ ਤਾਂ ਮੈਂ ਵੜਦਾ ਵੀ
ਕਦੇ ਕਦੇ ਆ ਯਾਰ। ਹੈ
ਉਹਦਾ ਪੱਟ ਇੰਨੇ ਇੰਨਾ ਚੜਾਉਣਾ ਪੈਣਾ ਉਹਨੂੰ ਇੱਥੇ।
ਜਾਂਦਾ।
ਨਾ ਪੱਟ ਤਾਂ ਨਹੀਂ ਹੋਇਆ, ਹੁਣ ਦੇ ਅੰਦਰ ਐ ਸੁੱਕ ਗਿਆ।
ਇਹਦਾ ਪਤਲਾ ਪਤਲਾ ਮਾਰਿਆ
ਜਿੱਥੇ ਜਿੰਨੇ ਜਿੱਕਣਾ ਤਖਤਾ ਖੁੱਲਦਾ ਵਾ ਉੱਥੇ ਉੱਥੇ।
ਹੂੰ
ਬਾ ਉੱਥੇ ਦਾ ਹੋਣਾ ਮਾਲ।
ਹੂੰ
ਬਾ ਠੀਕ ਆ।
ਬਸ ਸਲਾਬ ਨਹੀਂ ਗਈ ਹਲੇ ਤੱਕ ਅੰਦਰ,
ਹੂੰ, ਸਲਾਹ ਹੌਲੀ ਹੌਲੀ ਆਉਂਗੀ। ਪਹਿਲਾਂ ਹੁਣ ਬਾ ਠੀਕ ਆ ਹੁਣ।
ਪਹਿਲਾਂ ਨਾਲੋਂ ਤਾਂ ਠੀਕ ਹੋ ਗਿਆ ਫਰਸ਼, ਐਨ ਚਮਚੇ ਚਿਣ ਕੇ ਰੱਖੇ।
ਹੂੰ
ਠੀਕ ਹੈ ਹੁਣ ਅੰਦਰ ਦੇ ਮੋਟਰ।
ਹੂੰ ਹੂੰ
ਪਹਿਲਾਂ ਨਾਜ ਜਿਹਾ ਵੱਜ ਗਿਆ ਤਾਂ ਕਾਫੀ ਜ਼ਿਆਦਾ,
ਹੁਣ ਠੀਕ ਆ।
ਉਹ ਬੈੱਡ ਵੀ ਤੋੜਦਾ ਮੈਂ, ਚਲੋ ਬਾਹਰ ਹੀ ਕੱਢ ਦਿੰਦਾ ਉਹਨੂੰ, ਆਹੀ ਲਿਆ ਕੇ ਅੰਦਰ ਰੱਖਤਾ ਫਿਰ ਮੈਂ।
ਉਹਨੂੰ ਬਾਰੇ ਰੱਖ ਲਾ, ਠੀਕ ਆ ਹੁਣ। ਹੂੰ, ਆ ਲੋਟ ਆ।
ਆਹੀ ਠੀਕ ਹੈ ਮੈਂ ਕਿਹਾ।
ਸਾਢੇ ਛੇ ਵਜੇ ਆਉਂਦੀ ਬੱਸ,
ਹਾਂਜੀ
ਹੂੰ, ਤੇ ਵੱਜ ਗਏ,
ਸਵਾ ਛੇ ਹੋ ਗਏ,
ਨਹੀਂ ਛੇ ਵੱਜ ਗਏ, ਦੇਖਿਓ ਟਾਈਮ
ਵੱਜ ਗਏ।
ਬੜੀ ਛੇਤੀ, ਮੈਂ ਤਾਂ ਪੰਜ ਵਜੇ ਆਇਆ ਤਾ, ਪਤਾ ਨਹੀਂ ਸਾਢੇ ਪੰਜ ਆਇਆ ਉਰੇ।
ਸਾਢੇ ਪੰਜ ਆ, ਪੌਣੇ ਛੇ।
ਬਸ ਚੱਲੇ, ਸੈਂਤੀ ਹੋ ਗਏ।
ਪੰਜ ਸੈਂਤੀ ਹੈ, ਤਾਂ ਹੀ ਕਹਿੰਦਾ ਪੰਜ ਵਜੇ ਆਇਆ।
ਇਹ ਪੀਲਾ ਪੀਲਾ।
ਪੀ ਲੈ ਪੀ।
ਪੀ ਬਾਈ ਪੀ। ਤੇ ਆਪਾਂ ਕਰਦੇ ਹੁਣ ਵੀਡੀਓ ਬੰਦ। ਤੇ ਕੋਈ ਵੀ ਗੱਲ ਹੋਈ ਵੀਰੇ ਕਮੈਂਟਾਂ ਜ਼ਰੂਰ ਦੱਸਿਓ, ਤੁਸੀਂ ਵੀ ਆਪਣੀ ਰਾਏ ਦਿਓ। ਤੇ ਮਿਲਦੇ ਹੁਣ ਕਿਸੇ ਅਗਲੀ ਵੀਡੀਓ 'ਚ। ਜੇ ਕੁਛ ਵਾਧਾ ਘਾਟਾ ਬੋਲਿਆ ਗਿਆ ਮਾਫ ਕਰਿਓ। Okay bye bye.